ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਜੇ ਗੱਲ ਕਰੀਏ ਪੰਜਾਬ ਦੇ ਨਾਮਵਰ ਗਾਇਕ ਦੀ, ਜਿਨ੍ਹਾਂ ਦੀ ਇਸ ਸਮੇਂ ਤੂਤੀ ਬੋਲਦੀ ਹੈ, ਹਾਂਜੀ, ਮੈਂ ਗੱਲ ਕਰ ਰਿਹਾ ਹਾਂ Diljit Dosanjh ਦੀ। Diljit Dosanjh ਵੱਲੋਂ ਇੱਕ ਪਾਸੇ ਵੱਡਾ ਐਲਾਨ ਕੀਤਾ ਗਿਆ, ਜੇਕਰ ਭਾਰਤ ਦਾ ਪ੍ਰਸ਼ਾਸਨ ਮੇਰਾ ਸਾਥ ਨਹੀਂ ਦੇਵੇਗਾ, ਜਿਹੜੇ ਮੇਰੇ ਲਾਈਵ ਕੰਸਰਟ ਕੀਤੇ ਜਾਂਦੇ ਨੇ, ਤੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਇੰਡੀਆ ਦੇ ਵਿੱਚ ਸ਼ੋਅ ਬੰਦ ਕਰ ਦਿਆਂਗਾ। ਉਹਨਾਂ ਨੇ ਕਿ ਬਾਹਰ ਬਹੁਤ ਪੰਜਾਬੀ ਬੈਠੇ ਨੇ, ਉਹ ਮੇਰੀ ਸਪੋਰਟ ਕਰਦੇ ਨੇ ਅਤੇ ਉਹ ਮੇਰੇ ਲਾਈਵ ਕੰਸਰਟ ਕਰਾਉਂਦੇ ਨੇ, ਯਾਨੀ ਕਿ ਖਫਾ ਹੋਏ ਨੇ। ਦੂਸਰੇ ਪਾਸੇ ਪੰਜਾਬੀ ਦੇ ਇੱਕ ਹੋਰ ਵੱਡੇ ਗਾਇਕ ਗੁਰੂ ਰੰਧਾਵਾ ਦਾ ਪੇਚਾ ਪੈ ਗਿਆ ਹੈ। ਕਿਹਦੇ ਨਾਲ? ਪੰਜਾਬ ਦੇ ਇਸ ਟਾਈਮ ਨੰਬਰ ਇੱਕ ਚੱਲ ਰਿਹਾ ਗਾਇਕ Diljit Dosanjh। Diljit Dosanjh ਦਾ ਇੱਕ ਸਲੋਗਨ ਵੀ ਬੜਾ ਮਸ਼ਹੂਰ ਹੋ ਗਿਆ ਹੈ, ਪੰਜਾਬੀ ਆ ਗਏ ਓਏ। ਦੂਸਰੇ ਪਾਸੇ ਉਹਨੇ ਪੰਜਾਬ ਜਾਂ ਪੰਜਾਬ, ਯਾਨੀ ਕਿ ਇਸ ਉੱਤੇ ਟਰੋਲ ਕੀਤਾ ਜਾ ਰਿਹਾ ਹੈ ਪੰਜਾਬ ਦੇ ਇਸ ਨਾਮਵਰ ਗਾਇਕ ਨੂੰ, ਜਿਹੜਾ ਆਪਣੀ ਗਾਇਕੀ ਦਾ ਲੋਹਾ ਇਕੱਲੇ ਪੰਜਾਬ ਵਿੱਚ ਨਹੀਂ, ਭਾਰਤ ਵਿੱਚ ਨਹੀਂ, ਲੇਕਿਨ ਪੂਰੇ ਦੇਸ਼, ਪੂਰੇ ਵਰਲਡ ਵਿੱਚ ਮਨਵਾ ਰਿਹਾ ਹੈ। ਯਾਨੀ ਕਿ ਕਰੋੜਾਂ ਦੇ ਹਿਸਾਬ ਦੇ ਨਾਲ Diljit Dosanjh ਦੇ ਜਿਹੜੇ ਫਾਲੋਅਰ ਫਾਲੋਅਰ ਨੇ, ਇੱਕ ਪਾਸੇ ਨੂੰ ਟਰੋਲ ਕੀਤਾ ਜਾ ਰਿਹਾ ਹੈ। ਗੁਰੂ ਰੰਧਾਵਾ ਨੇ ਕਿਹਾ ਕਿ P A N G B Punjab ਕਿ P U N G A Punjab, ਯਾਨੀ ਕਿ ਉਹਨੇ ਕਿਹਾ ਕਿ ਪੰਜਾਬ ਮੀਨਸ ਕਿ ਆਬ ਮੀਨਸ ਪਾਣੀ, ਪੰਜ ਮੀਨ ਪੰਜ, ਮੰਨ ਲਓ ਪੰਜਾਂ ਦਰਿਆਵਾਂ ਦੀ ਧਰਤੀ, ਕਿਉਂਕਿ ਇਹ ਟਰੋਲ ਕੀਤਾ ਗਿਆ ਸੀ, ਇੱਕ ਤੰਜ ਕੱਸਿਆ ਸੀ ਗੁਰੂ ਰੰਧਾਵਾ ਨੇ। ਗੁਰੂ ਰੰਧਾਵਾ ਨੇ ਕਿਹਾ ਕਿ ਪੰਜਾਬੀ ਆ ਗਏ ਹੋਏ, ਪੰਜਾਬ ਦਾ ਪਹਿਲਾ ਨਾਮ ਲੈਣਾ ਸਿੱਖੋ, ਯਾਨੀ ਕਿ ਗੁਰੂ ਰੰਧੋ ਰੰਧਾਵਾ ਨੇ ਤੰਜ ਕੱਸੇ ਸੀ ਇਧਰ Diljit Dosanjh ਤੇ। Diljit Dosanjh ਵੀ ਕਾਫੀ ਤੱਤੇ ਹੋਏ, ਮਜ਼ਾਕ ਦਾ ਪਾਤਰ ਬਣੇ ਦੋਨੋਂ ਗਾਇਕ ਹੈ। ਲੇਕਿਨ ਇੱਧਰ ਅੱਜ ਸਪਸ਼ਟੀਕਰਨ ਦੇ ਦਿੱਤਾ ਗਿਆ ਹੈ ਪੰਜਾਬ ਦੇ ਨਾਮਵਰ ਗਾਇਕ Diljit Dosanjh ਦੇ ਦੁਆਰਾ। Diljit Dosanjh ਨੇ ਕਿਹਾ ਕਿ ਪੰਜਾਬ ਹੈ ਤੇ ਭਾਵੇਂ ਪੰਜਾਬ ਹੈ, ਉਹ ਸਾਡੇ ਖੂਨ ਵਿੱਚ ਹੈ, ਸਾਡੀ ਬੋਲੀ ਵਿੱਚ ਹੈ, ਉਹ ਜਿਹੜਾ ਸਾਡਾ ਜਿਹੜੀ ਅਸੀਂ ਸਤਿਕਾਰ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਜਿਹੜੀ ਪੰਜਾਬ ਦੀ ਮੇਰੇ ਅਤੇ ਪੰਜਾਬੀਆਂ ਦੀ ਦਿਲ ਦੇ ਵਿੱਚ ਥਾਂ ਹੈ। ਅੱਖਾਂ ਦੇ ਅੱਖਰਾਂ ਦੇ ਵਿੱਚ ਵਾਧਾ ਘਾਟਾ ਅਲਫਾਬੈਟਿਕਲੀ ਹੋ ਸਕਦਾ ਹੈ, ਲੇਕਿਨ ਪੰਜਾਬ ਤੇ ਪੰਜਾਬ ਹੀ ਹੈ। ਟਵੀਟ ਕਰਕੇ ਫਿਰ ਉਹਨਾਂ ਨੇ ਆੜੇ ਹੱਥੀਂ ਲਿਆ ਹੈ ਗੁਰੂ ਰੰਧਾਵਾ ਨੂੰ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੇ ਸ਼ੋਅ ਕੀਤੇ ਜਾ ਰਹੇ ਨੇ ਅਤੇ ਮਹਿੰਗੇ ਸ਼ੋਅ ਕੀਤੇ ਜਾ ਰਹੇ ਨੇ, ਉਹ ਨੇ Diljit Dosanjh. Diljit Dosanjh Chandigarh ਤੋਂ ਲੈ ਕੇ ਦਿੱਲੀ, ਦਿੱਲੀ ਤੋਂ ਲੈ ਕੇ ਮੁੰਬਈ, ਮੁੰਬਈ ਤੋਂ ਲੈ ਕੇ ਬਾਹਰ ਦੀਆਂ ਜਿੰਨੀਆਂ ਵੀ ਕੰਟਰੀਆਂ ਨੇ, ਉਹਨਾਂ ਦੇ ਸ਼ੋਅ ਜਿਹੜੇ ਲਗਾਤਾਰ ਲਾਈਵ ਚੱਲ ਰਹੇ ਨੇ, ਕੰਸਰਟ ਕੀਤੇ ਜਾ ਰਹੇ ਨੇ। ਪ੍ਰੋਗਰਾਮ ਕਰਨ ਤੋਂ ਪਹਿਲਾਂ ਹੀ ਟਿਕਟਾਂ ਬੁੱਕ ਹੋ ਜਾਂਦੀਆਂ ਨੇ। ਬਿਲਬੋਰਡ ਤੇ ਨਾਮ ਆਏ ਨੇ ਪੰਜਾਬੀ ਇਸ ਮਸ਼ਹੂਰ ਗਾਇਕ ਦੇ। ਇੱਧਰ ਜਿਹੜੇ ਜਿਨ੍ਹਾਂ ਦੀ ਲੱਗਦੀ ਹੈ, ਜਿਵੇਂ ਗੁਰੂ ਰੰਧਾਵਾ ਜਾਂ ਹੋਰ ਜਿਹੜੇ ਵੱਡੇ ਗਾਇਕ ਨੇ ਜਾਂ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਨਸ਼ੇ ਨੂੰ ਪ੍ਰਮੋਟ ਕਰ ਰਿਹਾ ਹੈ, ਉਹਨਾਂ ਨੇ ਨੋਟਿਸ ਵੀ ਜਾਰੀ ਕੀਤੇ ਹੋਏ ਨੇ Diljit Dosanjh ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਖੁਲਾਸੇ ਹੁੰਦੇ ਨੇ ਪੰਜਾਬ ਤੇ ਪੰਜਾਬ ਨੂੰ ਲੈ ਕੇ, ਇਹ ਗੁਰੂ ਰੰਧਾਵਾ ਦੇ ਕੋਲੋਂ ਅੱਗੇ ਜਾਣਾਂਗੇ। ਹੁਣ ਟਵੀਟ ਕਰ ਦਿੱਤਾ ਗਿਆ ਹੈ Diljit Dosanjh ਦੇ ਦੁਆਰਾ ਗੁਰੂ ਰੰਧਾਵਾ ਨੂੰ। ਧੰਨਵਾਦ।